ਮਹਾਕਵੀ ਭਾਈ ਸੰਤੋਖ ਸਿੰਘ ਦਾ ਵੱਡਾ ਗ੍ਰੰਥ ਗੁਰ ਪ੍ਰਤਾਪ ਸੂਰਜ, ਜਿਹਨੂੰ ਆਪਾਂ ਸੂਰਜ ਪ੍ਰਕਾਸ਼ ਆਖਦੇ ਹਾਂ, ਬੇਅੰਤ ਉੱਚੀ ਸ਼ਾਇਰੀ, ਬੇਅੰਤ ਵੱਡੀਆਂ ਘਟਨਾਵਾਂ, ਸਾਖੀਆਂ, ਬਹੁਤ ਸਾਰੀਆਂ ਸਾਖੀਆਂ ਉਹਨਾਂ ਨੇ ਖੁਦ ਘੜੀਆਂ। ਘਾਟਾ ਮੁੱਲਵਾਨ ਵਾਕਾਂ ਦਾ ਸਾਡੀਆਂ ਜਨਮ ਸਾਖੀਆਂ, ਚਾਰ ਜਨਮ ਸਾਖੀਆਂ ਨੇ ਮਾਨਯੋਗ ਸਾਧ ਸੰਗਤ ਆਪਣੀਆਂ। ਪੁਰਾਤਨ ਜਨਮ ਸਾਖੀ, ਭਾਈ ਮਿਹਰਬਾਨ ਜੀ ਵਾਲੀ ਜਨਮ ਸਾਖੀ, ਭਾਈ ਬਾਲਾ ਜੀ ਵਾਲੀ ਜਨਮ ਸਾਖੀ, ਭਾਈ ਮਨੀ ਸਿੰਘ ਜੀ ਵਾਲੀ ਜਨਮ ਸਾਖੀ। ਚਾਰਾਂ ਜਨਮ ਸਾਖੀਆਂ ਚੋਂ ਸਭ ਤੋਂ ਵੱਧ ਰੌਚਕ ਭਾਈ ਬਾਲਾ ਜੀ ਵਾਲੀ ਜਨਮ ਸਾਖੀ। ਦਾਸ ਨੇ ਚਾਰਾਂ ਸਾਖੀਆਂ ਦਾ ਪਾਠ ਕੀਤਾ, ਬਾਰ-ਬਾਰ ਪਾਠ ਕੀਤਾ, ਉਹਨਾਂ ਵਿੱਚੋਂ ਮੁੱਲਵਾਨ ਵਾਕ ਮਿਲੇ, ਵੱਖਰੇ ਇਕੱਠੇ ਕੀਤੇ। ਇਸ ਤਰ੍ਹਾਂ ਇਕੱਠੇ ਕੀਤੇ ਜਿਵੇਂ ਤੂੜੀ ਦੇ ਵੱਡੇ ਧੜ ਚੋਂ ਕਿਸਾਨ ਕਣਕ ਦੇ ਦਾਣੇ ਇਕੱਠੇ ਕਰਦਾ। ਦਾਣੇ ਬਹੁਤ ਥੋੜ੍ਹੇ ਹੁੰਦੇ ਨੇ, ਤੂੜੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਜ਼ਿਆਦਾ ਤੂੜੀ ਦੇਖ ਕੇ ਕਿਸਾਨ ਛੱਡਦਾ ਥੋੜ੍ਹਾ ਦਾਣੇ, ਥਕੇਵਾਂ ਹੋ ਜਾਂਦਾ, ਬਲਦ ਵੀ ਥੱਕਦੇ ਨੇ, ਖੁਦ ਵੀ ਥੱਕਦਾ, ਪਰ ਦਾਣੇ ਤਾਂ ਕੱਢਣੇ ਨੇ, ਉਹਨਾਂ ਵਾਸਤੇ ਫਸਲ ਬੀਜੀ ਸੀ। ਤੋ ਜਨਮ ਸਾਖੀਆਂ 'ਚ ਜੇ ਤੁਹਾਨੂੰ ਕਾਫੀ ਸਾਰੀ ਤੂੜੀ ਮਿਲੇ ਤਾਂ ਗਿਲਾ ਨਹੀਂ ਕਰਨਾ, ਕਿਸਾਨ ਵਾਂਗੂ ਉਹਨਾਂ 'ਚੋਂ ਦਾਣੇ ਛਾਂਟਣੇ ਨੇ ਜਿਵੇਂ ਮੈਂ ਛਾਂਟੇ। ਜਿਹੜੇ ਉਹ ਦਾਣੇ ਵਾਕ ਰੂਪਾਂ 'ਚ ਮਿਲੇ, ਜਿੱਥੇ ਕਿਤੇ ਵੀ ਸੁਣਾਏ, ਗੈਰ ਸਿੱਖਾਂ ਨੂੰ ਸੁਣਾਏ, ਉਹਨਾਂ ਨੇ ਵੀ ਪ੍ਰੇਮ ਨਾਲ ਸੁਣੇ। ਉਹਨਾਂ 'ਚ ਤਾਕਤ ਹੈ, ਉਹਨਾਂ ਬੋਲਾਂ 'ਚ ਬਰਕਤ ਹੈ। ਮਹਾਕਵੀ ਭਾਈ ਸੰਤੋਖ ਸਿੰਘ ਜੀ ਨੂੰ ਬਹੁਤ ਸਾਰੇ ਜਵਾਨ ਆਧੁਨਿਕ ਤਰਕਸ਼ੀਲ ਜਿਹੜੇ ਕਹਿੰਦੇ ਨੇ ਕਿ ਅਸੀਂ ਪੁਰਾਤਨ ਨਹੀਂ ਹਾਂ, ਜਿਹੜੇ ਕਹਿੰਦੇ ਨੇ ਅਸੀਂ ਨਵੀਨ ਤੇ ਪੜ੍ਹੇ ਲਿਖੇ ਸਿੱਖ ਹਾਂ, ਉਹ gur partap sooraj granth ਦਾ ਵੀ ਉਵੇਂ ਹੀ ਨਿਰਾਦਰ ਕਰਦੇ ਨੇ ਜਿਵੇਂ ਦਸਮ ਗ੍ਰੰਥ ਦਾ ਨਿਰਾਦਰ ਕਰਦੇ ਨੇ। ਉਹਨਾਂ ਨੂੰ ਭਾਈ ਉਹਨਾਂ ਦੀ ਅਕਲ ਮੁਬਾਰਕ। ਆਪਾਂ ਨੂੰ ਤਾਂ ਜਿੱਥੋਂ ਮਹਾਰਾਜ ਦਾ ਨਾਮ ਮਿਲੇ, ਸਵੱਛ ਮਿਲੇ, ਜੇ ਕਿਤੇ ਸਵੱਛ ਨਹੀਂ ਕੋਈ ਗੱਲ ਕਰ ਰਿਹਾ ਤਾਂ ਆਪਾਂ ਉਹਨੂੰ ਦਰੁਸਤ ਕਰੀਏ, ਪ੍ਰੇਮ ਨਾਲ ਦਰੁਸਤ ਕਰੀਏ, ਤਾਂ ਫੇਰ ਹੀ ਮਹਾਰਾਜ ਆਪਣੇ ਤੇ ਮਿਹਰਬਾਨ ਹੋਣਗੇ। ਭਾਈ ਸੰਤੋਖ ਸਿੰਘ ਜੀ ਨੇ ਆਪਣੇ ਕੋਲੋਂ ਸਾਖੀਆਂ, ਚਮਤਕਾਰ, ਮਿੱਥਾਂ ਘੜੀਆਂ ਨੇ। ਉਹ ਕਿਹੋ ਜਿਹੀਆਂ ਨੇ, ਸਿਰਫ ਇੱਕ ਉਦਾਹਰਨ ਦਿਆਂਗਾ। ਸ਼ੁਰੂ ਦੇ ਵਿੱਚ ਇਹ ਦੱਸਦੇ ਹਾਂ ਕਿ ਮਿੱਥ, ਚਮਤਕਾਰ, ਕਰਾਮਾਤ ਇਹ ਕੋਈ ਓਪਰੀ ਚੀਜ਼ ਨਹੀਂ ਹੁੰਦੀ। ਐਮਏ ਮੈਂ ਪ੍ਰੋਫੈਸਰ ਰਿਟਾਇਰ ਹੋਇਆ ਹੁਣ, ਸਾਰੀ ਉਮਰ ਧਰਮ ਅਧਿਐਨ ਪੜ੍ਹਾਇਆ, ਧਰਮ ਸ਼ਾਸਤਰ ਪੜ੍ਹਾਇਆ। ਤਿੰਨ ਅੰਗ ਨੇ ਧਰਮ ਦੇ, ਧਰਮ ਦਾ ਇਤਿਹਾਸ, ਧਰਮ ਦਾ ਸ਼ਾਸਤਰ ਤੇ ਧਰਮ ਦਾ ਫਲਸਫਾ। ਸੰਸਾਰ ਦੇ ਸਾਰੇ ਧਰਮ ਸ਼ਾਸਤਰੀ ਮਿੱਥ ਤੇ ਮਿਰਾਕਲ ਨੂੰ ਰੱਦ ਨਹੀਂ ਕਰਦੇ, ਉਹ ਇਹਦੇ ਵਿੱਚੋਂ ਮਾਇਨੇ ਲੱਭਦੇ ਹੁੰਦੇ ਨੇ।
ਸਾਡੇ ਸਿਲੇਬਸ ਦਾ ਹਿੱਸਾ ਨੇ ਇਹ। ਇਮਤਿਹਾਨ ਪਾਸ ਕਰਦੇ ਨੇ ਬੱਚੇ ਮਿੱਥ ਤੇ ਮਿਰਾਕਲ ਦਾ ਸਬਕ ਯਾਦ ਕਰਕੇ। ਤੋ ਭਾਈ ਸੰਤ ਜਿੱਡਾ ਵੱਡਾ ਕੋਈ ਸ਼ਾਇਰ ਹੋਏਗਾ, ਉਹਦੀ ਸ਼ਾਇਰੀ ਦੇ ਵਿੱਚ ਚਮਤਕਾਰ ਹੋਣਗੇ। ਉਹਦੀ ਸ਼ਾਇਰੀ ਦੇ ਵਿੱਚ ਜਿਹੜੀ ਰੌਚਕਤਾ ਹੈ, ਰਹੱਸ ਹੈ, ਉਹ ਆਪਾਂ ਨੂੰ ਕਿਤੇ ਗੈਬੀ ਸੰਸਾਰ 'ਚ ਲੈ ਕੇ ਜਾਂਦਾ ਹੈ। ਉਹ ਗੈਬੀ ਸੰਸਾਰ ਹੈ ਜਿਹੜਾ, ਉਹ ਮਿਰਾਕਲ ਤੇ ਮਿੱਥ ਹੁੰਦਾ ਹੈ। ਭਾਈ ਸੰਤੋਖ ਸਿੰਘ ਜੀ ਆਪਣੇ ਗ੍ਰੰਥ 'ਚ ਲਿਖਦੇ ਨੇ, ਜ਼ਿਕਰ ਕਰਦੇ ਨੇ ਉਸ ਘਟਨਾ ਦਾ ਜਦੋਂ guru nanak dev ji ਹਰਿਦੁਆਰ ਪਹੁੰਚੇ, Kirtan ਕੀਤਾ, ਉਪਦੇਸ਼ ਦਿੱਤੇ, ਸੰਗਤ ਸੰਤੁਸ਼ਟ ਹੋ ਰਹੀ ਹੈ, ਆਨੰਦਿਤ ਹੋ ਰਹੀ ਹੈ। ਵਿਚਕਾਰ ਮਹਾਰਾਜ, ਭਾਈ ਮਰਦਾਨਾ ਜੀ, ਆਲੇ ਦੁਆਲੇ ਸੰਗਤ, ਸਥਾਨ ਹਰਿਦੁਆਰ, ganga ਕਿਨਾਰੇ। ਸੰਗਤ ਵੀ ਦੇਖਦੀ ਏ, ਮਹਾਰਾਜ ਦੇਖ ਰਹੇ ਨੇ। ganga devi ਹੱਥਾਂ 'ਚ ਸੋਨੇ ਦਾ ਥਾਲ ਸੁੱਚੇ ਮੋਤੀਆਂ ਨਾਲ ਭਰਿਆ ਹੋਇਆ ਲਈ ਤੁਰੇ ਆ ਰਹੇ ਨੇ। ganga guru nanak dev ji ਦੇ ਦਰਸ਼ਨ ਕਰਨ ਵਾਸਤੇ ਆ ਰਹੀ ਹੈ। ਹੁਣ ਤੁਸੀਂ ਦੇਖੋ ਸਾਧ ਸੰਗਤ ਜੀ ਕਿ ਹਵਾ ਜਾਂ ਪਾਣੀ, ਇਹਨਾਂ ਦੀ ਕੋਈ ਸ਼ਕਲ ਤਾਂ ਹੁੰਦੀ ਨਹੀਂ। ਮਹਾਕਵੀ ਜੀ ਨੇ ganga devi ਦਿਖਾਣੀ ਹੈ ਤੁਰਦੀ ਆਉਂਦੀ, ਫਿਰ ਕਿਵੇਂ ਦਿਖਾਏ? ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ganga devi ਬਰਫ਼ ਦੀ ਇੱਕ ਪੁਤਲੀ ਸੀ, ਆਕਾਰ ਦੇ ਦਿੱਤਾ ਨਾ, ਸ਼ਕਲ ਦੇ ਦਿੱਤੀ। ਜਦੋਂ ਤੱਕ ਬਰਫ਼ ਦੀ ਨਹੀਂ ਬਣਦੀ ਉਦੋਂ ਤੱਕ ਸ਼ਕਲ ਨਹੀਂ ਆਉਂਦੀ। ਹੱਥਾਂ 'ਚ ਸੋਨੇ ਦਾ ਥਾਲ ਮੋਤੀਆਂ ਨਾਲ ਭਰਿਆ ਹੋਇਆ। ਮਹਾਰਾਜ ਨੂੰ ਮੱਥਾ ਟੇਕਿਆ, ਮਹਾਰਾਜ ਸਾਡੇ ਵੱਲੋਂ ਇਹ ਭੇਟਾ ਸਵੀਕਾਰ ਕਰੋ। ਮਹਾਰਾਜ ਨੇ ਬਚਨ ਕੀਤੇ, ਅਸੀਂ ਧਨ ਦੌਲਤ ਦੇ ਆਸਵੰਦ ਨਹੀਂ ਹਾਂ ਭਾਈ, ਅਸੀਂ ਧਨ ਦੌਲਤ ਲੈਂਦੇ ਨਹੀਂ। mata ganga ਜੀ ਨੇ ਕਿਹਾ, ਮਹਾਰਾਜ ਜੋ ਮੇਰੇ ਕੋਲ ਕੀਮਤੀ ਸੀ ਸੋ ਸ਼ਰਧਾ ਵਸ ਆਪ ਦੇ ਚਰਨਾਂ ਦੇ ਲਾਇਕ ਸਮਝ ਕੇ ਲੈ ਕੇ ਆਈ ਹਾਂ, ਨਿਰਾਸ਼ ਨਾ ਕਰੋ, ਮਨਜ਼ੂਰ ਕਰੋ ਮਹਾਰਾਜ। ਸੰਗਤ ਨੂੰ ਹੁਕਮ ਦਿੱਤਾ ਮਹਾਰਾਜ ਨੇ, ਇਹਨਾਂ ਨੂੰ ਭਾਈ ਸੁਨਿਆਰ ਕੋਲ ਲੈ ਜਾਓ, ਇਹ ਥਾਲ ਤੇ ਮੋਤੀ, ਇਹਨਾਂ ਦੇ ਬਦਲੇ ਧਨ ਲੈ ਲਓ, ਉਸ ਧਨ ਦੀਆਂ ਰਸਦਾਂ ਖਰੀਦੋ, ਲੰਗਰ ਸ਼ੁਰੂ ਕਰੋ, ਸੰਗਤ ਨੂੰ ਆਪਾਂ ਲੰਗਰ ਵਰਤਾਵਾਂਗੇ। ganga ਨੂੰ ਕਿਹਾ, ਤੁਹਾਡੇ ਵੱਲੋਂ ਭੇਟ ਕੀਤੀ ਹੋਈ ਇਹ ਅਨਮੋਲ ਦਾਤ ਅਸੀਂ ਮਨਜ਼ੂਰ ਕੀਤੀ, ਸੰਗਤ ਲੰਗਰ ਦੇ ਰੂਪ 'ਚ ਛਕੇਗੀ, ਤੁਹਾਨੂੰ ਪੁੰਨ ਲੱਗੇਗਾ। ਕਿਵੇਂ ਆਉਣਾ ਹੋਇਆ ਪੁੱਛਿਆ। ganga ਨੇ ਕਿਹਾ, ਮਹਾਰਾਜ ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ 'ਚ ਲੋਕ ਮੇਰੇ ਵਿੱਚ ਇਸ਼ਨਾਨ ਕਰਨ ਇਸ ਲਈ ਆਉਂਦੇ ਨੇ ਕਿ ਉਹਨਾਂ ਦੇ ਪਾਪ ਧੋਏ ਜਾਣ। ਪਾਪ ਤਾਂ ਧੋਏ ਜਾਂਦੇ ਨੇ ਸੱਚੇ ਪਾਤਸ਼ਾਹ, ਪਰ ਉਹ ਪਾਪ ਮੇਰੇ ਸਿਰ ਤਾਂ ਚੜ੍ਹਦੇ ਨੇ।
ਹਜ਼ਾਰਾਂ ਸਾਲਾਂ ਤੋਂ ਇਸੇ ਤਰ੍ਹਾਂ ਹੁੰਦਾ ਆ ਰਿਹਾ। ਲੱਖਾਂ ਦੀ ਗਿਣਤੀ 'ਚ ਪਾਪੀ ਇਸ਼ਨਾਨ ਕਰਦੇ ਨੇ, ਮੈਲ ਮੇਰੇ ਕੋਲ ਛੱਡ ਜਾਂਦੇ ਨੇ, ਆਪ ਨਿਰਮਲ ਹੋ ਕੇ ਚਲੇ ਜਾਂਦੇ ਨੇ। ਮੇਰੇ ਸਿਰ ਉੱਪਰ ਭਾਰ ਕਿਵੇਂ ਉਤਰੇਗਾ? ਮਹਾਰਾਜ ਨੇ ਫਰਮਾਇਆ, 100 ਸਾਲ ਬਾਅਦ ਬੇਸ਼ੱਕ, ਬੇਸ਼ੱਕ 1000 ਸਾਲ ਬਾਅਦ ਕਦੀ ਨਾ ਕਦੀ ਕੋਈ ਮਹਾਂਪੁਰਖ ਆਇਆ ਕਰੇਗਾ, ਇਸ਼ਨਾਨ ਕਰੇਗਾ, ਤੁਹਾਡੇ ਪਾਪ ਧੋ ਕੇ ਆਪਣੇ ਉੱਪਰ ਲੈ ਜਾਇਆ ਕਰੇਗਾ। ਹੱਥ ਜੋੜ ਕੇ ਗੰਗਾ ਨੇ ਕਿਹਾ, ਮਹਾਰਾਜ ਇਸ਼ਨਾਨ ਕਰੋਗੇ ਫਿਰ? ਫਰਮਾਇਆ, ਇਸੇ ਲਈ ਆਏ ਹਾਂ, ਇਸ਼ਨਾਨ ਕਰਾਂਗੇ। ਪ੍ਰਸੰਨ ਹੋ ਕੇ ਸ਼ੁਕਰਾਨਾ ਕਰਕੇ ਗੰਗਾ ਜੀ ਚਲੇ ਗਏ। ਇਹ ਸਾਖੀ ਹੈ ਜਿਹੜੀ ਜਨਮ ਸਾਖੀਆਂ 'ਚ ਨਹੀਂ ਹੈ। ਤੁਸੀਂ ਇਹ ਆਖੋਗੇ ਕਿ ਇਹ ਕਹਾਣੀ ਮਨ ਘੜਤ ਜਿਹੜੀ ਕਦੇ ਹੋਈ ਨਹੀਂ, ਇਹ ਲਿਖਣ ਦਾ ਤੇ ਸੁਣਾਉਣ ਦਾ ਫਾਇਦਾ ਕੀ? ਇਹਦਾ ਫਾਇਦਾ ਇਹ ਹੈ ਮਾਨਯੋਗ ਸਾਧ ਸੰਗਤ, ਆਪਾਂ ਨੂੰ ਭਾਈ ਸੰਤੋਖ ਸਿੰਘ ਜੀ ਦੱਸ ਗਏ ਕਿ ਗੰਗਾ ਦੇ ਕਿਨਾਰੇ ਤੇ ਤੀਰਥ ਇਸ਼ਨਾਨ ਕਰਨ ਦਾ ਕੋਈ ਲਾਭ ਨਹੀਂ। ਸਭ ਤੋਂ ਵੱਡਾ ਤੀਰਥ guru nanak dev ji ਦੀ ਬਾਣੀ ਹੈ। ਉਹ ਗੰਗਾ ਜਿਹਦੇ ਪਾਪ ਹਰਨ guru nanak dev ji ਦੇ ਇਸ਼ਨਾਨ ਕਰਨ ਸਦਕਾ ਹੋ ਜਾਂਦੇ ਨੇ, ਆਪਣੇ ਪਾਪ ਧੋਏ ਜਾਣਗੇ ਜੇ ਆਪਾਂ ਮਹਾਰਾਜ ਦੀ ਬਾਣੀ ਦਾ ਪਾਠ ਕਰਾਂਗੇ।